ਸਤਿ ਸ੍ਰੀ ਅਕਾਲ ਜੀ, ਨਮਸਤੇ, ਆਦਾਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਾਂ ਯੁੱਧਵੀਰ ਮਾਲਟੂ, National Crime Reporter, India Crime News, ਤੇ ਮੇਰੇ ਨਾਲ ਹਨ national cameraman India Crime News ਤੋਂ ਹਰਮੇਸ਼ ਸਿੰਘ ਜੀ। ਅਸੀਂ ਪਹੁੰਚੇ ਹਾਂ ਡੇਰਾ ਬਾਬਾ ਨਾਨਕ ਬਾਰਡਰ ਏਰੀਆ ਬੈਲਟ ਦੇ ਵਿੱਚ, ਜਿੱਥੇ ਰਮਦਾਸ ਤੇ ਰਮਦਾਸ ਤੋਂ ਥੋੜੀ ਦੂਰ 6-7 ਕਿਲੋਮੀਟਰ ਹਟਵਾਂ ਪੈਂਦਾ ਹੈ ਕਮਾਲਪੁਰ ਚੌਂਕੀ, ਜਿੱਥੇ ਬੰਨ੍ਹ ਲੱਗ ਰਿਹਾ ਤੇ ਸੇਵਾਦਾਰ ਵੱਡੀ ਗਿਣਤੀ ਦੇ ਵਿੱਚ ਉੱਥੇ ਸੇਵਾ ਦੇ ਲਈ ਡਟੇ ਹੋਏ ਹਨ ਤੇ ਬੰਨ੍ਹ ਬੰਨ੍ਹ ਰਹੇ ਹਨ ਕਮਾਲਪੁਰ ਚੌਂਕੀ ਜੰਗਲ ਏਰੀਏ ਦੇ ਵਿੱਚ। ਉੱਥੇ ਹੀ ਇੱਕ ਪਿੰਡ ਪੈਂਦਾ ਹੈ ਸ਼ਹਿਜ਼ਾਦਾ। ਸ਼ਹਿਜ਼ਾਦਾ ਪਿੰਡ ਦੇ ਵਿੱਚ ਮੈਂ ਪਹੁੰਚਿਆ ਹਾਂ ਹਰਪਾਲ ਸਿੰਘ ਹੋਣਾਂ ਦੇ ਘਰ ਤੇ ਮੇਰੇ ਨਾਲ ਮਾਤਾ ਜੀ ਅਮਰਜੀਤ ਕੌਰ ਨੇ। ਹੜ੍ਹ ਇੰਨੇ ਵੱਡੇ ਲੈਵਲ ਦੇ ਉੱਤੇ ਵਾਟਰ ਲੈਵਲ ਇਨਕਰੀਜ਼ ਕਰ ਚੁੱਕੇ ਸਨ ਇਸ ਏਰੀਏ ਦੇ ਵਿੱਚ ਤੇ ਇੰਨਾ ਜ਼ਿਆਦਾ ਤੇਜ਼ ਵਹਾਅ ਸੀ ਕਿ ਚੰਗੇ ਭਲੇ ਘਰਾਂ ਦੀਆਂ ਨੀਹਾਂ ਵੀ ਹਿਲਾ ਕੇ ਰੱਖ ਦਿੱਤੀਆਂ ਤੇ ਅੱਜ ਉਹਨਾਂ ਦੇ ਘਰ ਦੀ ਹਾਲਾਤ ਇਹੋ ਜਿਹੀ ਬਣ ਚੁੱਕੀ ਹੈ ਕਿ ਕਿਸੇ ਵੱਡੇ ਖਤਰੇ ਦੇ ਅੰਦਰ ਉਹ ਜੀ ਰਹੇ ਨੇ। ਮਾਤਾ ਜੀ ਅਮਰਜੀਤ ਕੌਰ ਜੀ ਕੋਲੋਂ ਵੀ ਆਪਾਂ ਪੁੱਛਾਂਗੇ ਵੀ ਆਖਰ ਹਾਲਾਤ ਕੀ ਬਣ ਚੁੱਕੇ। ਸਭ ਤੋਂ ਪਹਿਲਾਂ ਮੈਂ ਹਰਮੇਸ਼ ਸਿੰਘ ਜੀ ਨੂੰ ਕਹਾਂਗਾ, ਇਹਨਾਂ ਦੇ ਘਰ ਦੇ ਦ੍ਰਿਸ਼, ਇਹਨਾਂ ਦੀਆਂ ਜਿਹੜੀਆਂ ਕੰਧਾਂ ਪਾੜ ਚੁੱਕੀਆਂ ਨੇ ਪਾਣੀ ਦੇ ਨਾਲ, ਉਹਨਾਂ ਵੱਲ ਥੋੜਾ ਜਿਹਾ ਦ੍ਰਿਸ਼ ਵਿਖਾ ਦੇਣ। ਮਾਤਾ ਜੀ, ਇੱਧਰ ਹੋਇਓ। ਆਹ ਤੁਸੀਂ ਵੇਖ ਸਕਦੇ ਹੋ, ਨੀਹਾਂ ਵੀ ਥੱਲੇ ਹਿੱਲ ਚੁੱਕੀਆਂ ਨੇ ਤੇ ਇੱਥੋਂ ਕੰਧਾਂ ਦਾ ਪਾੜ ਜਿਹੜਾ ਪੈ ਚੁੱਕਾ ਤੇ ਉੱਪਰੋਂ ਲੈਂਟਰ ਵੀ ਜਿਹੜਾ ਇੱਧਰਲੀ ਸਾਈਡ ਮੈਂ ਕਹਾਂਗਾ ਕਿ ਦੇਖ ਲਓ, ਲੈਂਟਰ ਦੇ ਥੱਲਿਓਂ ਜਿਹੜੀ ਕੰਧ ਆ, ਉਹ ਵੀ ਜਿਹੜੀ ਆ ਡਗਮਗਾ ਚੁੱਕੀ ਆ। ਤੇ ਹੁਣ ਹਰਪਾਲ ਸਿੰਘ ਉਹਨਾਂ ਦੇ ਨਾਲ ਉਹਨਾਂ ਦੇ ਦੂਸਰੇ ਕਮਰੇ ਵੱਲ ਜਾਂਦੇ ਆ, ਜਿੱਥੇ ਤੁਸੀਂ ਵੇਖ ਸਕਦੇ ਹੋ ਕਿ ਇੱਧਰ ਵੀ ਜਿਹੜਾ ਸਾਰੇ ਪਾੜ ਪੈ ਚੁੱਕਾ ਤੇ ਇਹਨਾਂ ਦਾ ਥੱਲਿਓਂ ਜਿਹੜਾ ਵਾ ਫਰਸ਼ ਜਿਹੜਾ ਪੂਰੀ ਤਰ੍ਹਾਂ ਟੁੱਟ ਚੁੱਕਾ ਹੈ। ਬੇਸ਼ੱਕ ਇਹਨਾਂ ਇਲਾਕਿਆਂ ਦੇ ਵਿੱਚ ਕੋਈ ਵੀ ਮੀਡੀਆ ਕਰਮੀ ਅਜੇ ਤੱਕ ਨਹੀਂ ਪਹੁੰਚਿਆ, ਪਰ ਘਰਾਂ ਦੀ ਹਾਲਾਤ ਜਿਹੜੀ ਆ ਉਹ ਬਹੁਤ ਮਾੜੀ ਹੋ ਚੁੱਕੀ ਹੈ। ਇੱਥੋਂ ਵੀ ਪੂਰਾ ਜਿਹੜਾ ਵਾ ਫਰਸ਼ ਬਹਿ ਚੁੱਕਾ ਤੇ ਨੀਹਾਂ ਜਿਹੜੀਆਂ ਨੰਗੀਆਂ ਹੋ ਚੁੱਕੀਆਂ ਨੇ। ਮੈਂ ਥੋੜੀ ਜਿਹੀ ਅੱਗੇ ਜਾਂਦਾ ਤੇ ਥੱਲੇ ਨੂੰ ਬਹਿਣ ਨੂੰ ਪੈ ਰਿਹਾ ਵੇ ਫਰਸ਼, ਕਿਤੇ ਨਾ ਕਿਤੇ ਖਤਰਾ ਹੈਗਾ ਵਾ ਇੱਥੇ ਇਸ ਘਰ ਦੇ ਵਿੱਚ। ਹੁਣ ਦੂਸਰੇ ਕਮਰੇ ਦੇ ਵਿੱਚ ਪਹੁੰਚ ਕੇ ਮੈਂ ਹਰਮੇਸ਼ ਸਿੰਘ ਉਹਨਾਂ ਨੂੰ ਕਹਾਂਗਾ ਵੀ ਆਹ ਵਿਖਾਇਓ ਜਰਾ, ਪੂਰੀ ਤਰ੍ਹਾਂ ਥੱਲੇ ਬਹਿ ਚੁੱਕਾ ਹੈ ਜੀ, ਨੀਹਾਂ ਤੱਕ ਨੰਗੀਆਂ ਹੋ ਚੁੱਕੀਆਂ ਵਾ, ਇਧਰੋਂ ਕੰਧਾਂ ਪਾੜ ਚੁੱਕੀਆਂ ਨੇ ਤੇ ਬੜੇ ਵੱਡੇ ਖਤਰੇ ਦੇ ਅੰਡਰ ਜਿਹੜਾ ਵਾ ਇਹ ਪਰਿਵਾਰ ਜਿਹੜਾ ਵਾ ਆਪਣਾ ਜੀ ਰਿਹਾ, ਆਪਣਾ ਜੀਵਨ ਬਸਰ ਕਰ ਰਿਹਾ। ਪਰ ਇਹਨਾਂ ਨੂੰ ਅੱਜ ਲੋੜ ਹੈ, ਜਿੱਥੇ ਏਡ ਦੀ ਲੋੜ ਹੈ, ਉੱਥੇ ਨਾਲ ਹੀ ਇਹਨਾਂ ਨੂੰ ਇਸ ਚੀਜ਼ ਦੀ ਵੀ ਲੋੜ ਹੈ ਕਿ ਇਹਨਾਂ ਘਰਾਂ ਦੇ ਵਿੱਚ ਵੀ ਸਰਕਾਰ ਤੇ ਪ੍ਰਸ਼ਾਸਨ ਝਾਤੀ ਮਾਰੇ ਤੇ ਇਹਨਾਂ ਨੂੰ ਬਣਦਾ ਜਿਹੜਾ ਮੁਆਵਜ਼ਾ ਦਿੱਤਾ ਜਾਏ। ਮੇਰੇ ਨਾਲ ਨੇ ਇਸ ਘਰ ਦੇ ਵਸਨੀਕ ਹਰਪਾਲ ਸਿੰਘ ਹੁਣੀ। ਹਰਪਾਲ ਸਿੰਘ ਜੀ, ਕੀ ਕਹਿਣਾ ਚਾਹੁੰਦੇ ਹੋ, ਕਿਵੇਂ ਤੁਹਾਨੂੰ ਕਿੱਦਾਂ ਦੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ?
ਸਾਨੂੰ ਵੀਰ ਜੀ ਬਹੁਤ ਜ਼ਿਆਦਾ ਪਾਣੀ ਆਇਆ ਜੀ ਇੱਧਰੋਂ, ਰਾਵੀ ਦਾ ਜੋ ਬੰਨ੍ਹ ਟੁੱਟਾ ਸਾਡੇ ਲਾਗੋਂ, ਸਾਡੀਆਂ ਫਸਲਾਂ ਵੀ ਪੂਰੀ ਤਰ੍ਹਾਂ ਤਬਾਹ ਹੋ ਗਈਆਂ ਤੇ ਫਸਲਾਂ ਦੀ ਮਾਰ ਵੱਜੀ, ਸਾਨੂੰ ਘਰ ਦੀ ਵੀ ਮਾਰ ਵੱਜ ਗਈ ਹੈ। ਸਾਡਾ ਘਰ ਵੀ ਛਾਨਣੀ ਛਾਨਣੀ ਹੋ ਗਿਆ, ਤੁਸੀਂ ਦੇਖਿਆ ਹੈ।
ਅਸੀਂ ਬਹੁਤ ਬੁਰੀ ਤਰ੍ਹਾਂ ਕਮਾਈਆਂ ਕਰ ਕਰਕੇ ਅਸੀਂ ਘਰ ਬਣਾਇਆ, ਰੁਪਈਆ ਰੁਪਈਆ ਜੋੜ ਕੇ। ਸਾਡੇ ਕੋਲ ਹੁਣ ਗਾਂਹ ਅਸੀਂ ਬੱਚਾ ਪੜ੍ਹਾਵਾਂਗੇ ਜਾਂ ਬਜ਼ੁਰਗਾਂ ਦੀ ਦਵਾਈ ਲਿਆਵਾਂਗੇ, ਕੀ ਕਰਾਂਗੇ ਅਸੀਂ? ਜੇ ਬੱਚਿਆਂ ਨੂੰ ਇੱਥੇ ਲਿਆਉਂਦੇ ਆ, ਸਾਨੂੰ ਡਰ ਹੈ ਕਿ ਕਿਤੇ ਲੈਂਟਰ ਨਾ ਡਿੱਗ ਜੇ ਉੱਪਰ। ਅਸੀਂ ਮੌਤ ਦੇ ਛਾਏ ਹੇਠ ਡਏ ਆ ਜੀਣ। ਅਸੀਂ ਬਹੁਤ ਔਖੇ ਆ ਇੱਥੇ। ਅਸੀਂ ਕਿੱਦਾਂ ਘਰ ਬਣਾਵਾਂਗੇ? ਸਾਡੇ ਕੋਲ ਬਹਾਨਾ ਨਹੀਂ ਗਾ, ਕਮਾਈ ਵੀ ਨਹੀਂ ਰਹੀ ਸਾਡੇ ਕੋਲ। ਫਸਲ ਆਉਣੀ, ਫਸਲ ਵੀ ਮਾਰੀ ਗਈ ਆ ਤੇ ਪੈਸਾ ਹੁਣ ਕਿੱਥੋਂ ਆਏਗਾ?
ਸੋ ਮੇਰੇ ਨਾਲ ਇਸ ਘਰ ਦੇ ਬਜ਼ੁਰਗ ਨੇ ਮਾਤਾ ਅਮਰਜੀਤ ਕੌਰ ਜੀ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਮਾਤਾ ਜੀ, ਕੀ ਕਿੱਦਾਂ ਦੀ ਜ਼ਿੰਦਗੀ?
ਮੇਰੇ ਕੋਲ ਤਾਂ ਗੱਲ ਹੀ ਨਹੀਂ ਜੇ ਹੁੰਦੀ। ਮੈਂ ਪੋਰੇ ਪੋਰਾ ਕਰਕੇ ਕੋਠੀ ਪਾਈ ਆਪਣੇ ਪੁੱਤ ਦੀ। ਮੇਰੇ ਕੋਲ ਗੱਲ ਨਹੀਂ ਬਰਦਾਸ਼ਤ ਬਣਵਾਓ।
ਸੋ ਮੇਰੇ ਨਾਲ ਇਸ ਘਰ ਦੇ ਬਜ਼ੁਰਗ ਵਸਨੀਕ ਨੇ ਮਾਤਾ ਅਮਰਜੀਤ ਕੌਰ ਜੀ। ਮਾਤਾ ਅਮਰਜੀਤ ਕੌਰ ਜੀ ਕੋਲੋਂ ਪੁੱਛਦੇ ਆ ਕਿ ਆਖਿਰ ਉਹਨਾਂ ਨੂੰ ਕਿਵੇਂ ਕਿਵੇਂ ਦੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਤੇ ਉਹ ਆਪਣੀ ਅਗਾਂਹ ਆਉਣ ਵਾਲੀ ਜ਼ਿੰਦਗੀ ਬਾਰੇ ਉਹਨਾਂ ਨੇ ਕੀ ਸੋਚਿਆ ਤੇ ਕੀ ਸੋਚਾਂ ਉਹਨਾਂ ਦੇ ਮਨ ਦੇ ਵਿੱਚ ਚੱਲ ਰਹੀਆਂ ਨੇ। ਮਾਤਾ ਅਮਰਜੀਤ ਕੌਰ ਜੀ, ਕੀ ਸੋਚਾਂ ਸੋਚ ਰਹੇ ਹੋ?
ਸੋਚ ਰਹੇ ਹਾਂ, ਪਿਛਲੀ ਤਾਂ ਕਮਾਈ ਕੀਤੀ ਬਰਬਾਦ ਹੋ ਗਈ ਆ, ਫਸਲ ਬੰਨਾ ਵੀ ਮਾਰਿਆ ਗਿਆ। ਇੱਕ ਮੇਰਾ ਪੁੱਤ ਹੈ, ਉਹ ਕੀ ਕਰੇਗਾ? ਬੱਚਾ ਪੜ੍ਹਾਊ ਜਾਂ ਸਾਡਾ ਇਲਾਜ ਕਰਾਊ? ਅਸੀਂ ਕੀ ਕਰਾਂਗੇ? ਮੇਰਾ ਤੇ ਦਿਮਾਗ 'ਚ ਵੀ ਥੋੜਾ ਅਸਰ ਹੋ ਗਿਆ, ਮੇਰੇ ਕੋਲ ਬੋਲਿਆ ਵੀ ਨਹੀਂ ਜਾਂਦਾ। ਬਹੁਤ ਜ਼ਿਆਦਾ ਮੈਂ ਦੁਖੀ ਹਾਂ। ਮੈਂ ਬਹੁਤ ਮਿਹਨਤ ਕਰਕੇ ਘਰ ਬਣਾਇਆ, ਜਿਹੜਾ ਮੇਰਾ ਅੱਜ ਬਰਬਾਦ ਹੋ ਗਿਆ। ਮੈਨੂੰ ਉਮੀਦ ਨਹੀਂ ਵੀ ਹੁਣ ਮੇਰਾ ਘਰ ਕਿੱਦਾਂ ਬਣੇਗਾ।
ਸੋ ਪਾਈ ਪਾਈ ਜੋੜ ਕੇ, ਮਿਹਨਤ ਕਰਕੇ, ਹਾੜ ਸੌਣ ਦੇ ਮਹੀਨੇ ਦੇ ਵਿੱਚ, ਪੋਹ ਮਾਘ ਦੀਆਂ ਸਰਦ ਰੁੱਤਾਂ ਦੇ ਵਿੱਚ, ਸਰਦੀ ਦੇ ਵਿੱਚ, ਗਰਮੀ ਦੇ ਵਿੱਚ ਮਿਹਨਤ ਕਰਕੇ ਖੂਨ ਪਸੀਨੇ ਦੀ ਕਮਾਈ ਦੇ ਨਾਲ ਬਣਾਇਆ ਹੋਇਆ ਘਰ ਅੱਜ ਖਤਰੇ ਤੋਂ ਖਾਲੀ ਨਹੀਂ ਰਿਹਾ ਇਹਨਾਂ ਬਜ਼ੁਰਗਾਂ ਲਈ ਤੇ ਹਰਪਾਲ ਸਿੰਘ ਉਹਨਾਂ ਦੇ ਲਈ। ਜਿੱਥੇ ਮਾਤਾ ਜੀ ਕਹਿ ਰਹੇ ਆ ਵੀ ਇਸ ਸਾਰੀ ਤਰਾਸਦੀ ਦਾ ਮੇਰੇ ਮਨ ਦੇ ਉੱਤੇ ਵੀ ਕਾਫੀ ਗਹਿਰਾ ਅਸਰ ਪਿਆ। ਵਾਕਈ ਵੇਖਣ ਨੂੰ ਮਿਲ ਰਿਹਾ ਵੀ ਇੰਨੀ ਮਿਹਨਤ ਦੇ ਨਾਲ ਚੀਜ਼ ਬਣਾਈ ਹੋਏ ਤੇ ਮਿੰਟਾਂ ਸਕਿੰਟਾਂ ਦੇ ਵਿੱਚ ਜਿਹੜਾ ਵਾ ਖਤਰੇ ਤੋਂ ਖਾਲੀ ਦ੍ਰਿਸ਼ ਨਾ ਬਣ ਜਾਏ ਤਾਂ ਕੀ ਬੀਤਦੀ ਆ ਉਸ ਪਰਿਵਾਰ ਦੇ ਉੱਤੇ। ਸੋ ਹਰਪਾਲ ਸਿੰਘ ਉਹਨਾਂ ਨੂੰ ਪੁੱਛਦੇ ਆ। ਹਰਪਾਲ ਸਿੰਘ ਜੀ, ਤੁਸੀਂ ਕੀ ਚਾਹੁੰਦੇ ਹੋ?
ਅਸੀਂ ਚਾਹੁੰਦੇ ਹਾਂ ਕਿ ਸਾਡੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ, ਅਸੀਂ ਜਿਹੜਾ ਦੁਬਾਰਾ ਪੈਰਾਂ ਤੇ ਹੋ ਸਕੀਏ।
ਸੋ ਪ੍ਰਸ਼ਾਸਨ ਕੋਲੋਂ, ਸਰਕਾਰਾਂ ਕੋਲੋਂ ਇਹਨਾਂ ਨੇ ਮੁਆਵਜ਼ੇ ਦੀ ਵੀ ਆਪਣੇ ਤਰੀਕੇ ਦੇ ਨਾਲ ਮੰਗ ਕੀਤੀ ਹੈ ਕਿ ਵੀ ਸਾਡੀ ਕਿਤੇ ਨਾ ਕਿਤੇ ਮਦਦ ਕੀਤੀ ਜਾਵੇ ਤੇ ਸਾਡੀ ਜਿਹੜੀ ਫਸਲ ਆ, ਕੱਲੀ ਇਹਨਾਂ ਦੀ ਨਹੀਂ, ਜੇ ਫਸਲਾਂ ਦੀ ਗੱਲ ਕਰੀਏ ਤਾਂ ਇਹਨਾਂ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਸਮੁੱਚੇ ਕਿਸਾਨਾਂ ਦੀਆਂ ਫਸਲਾਂ ਪੂਰੀ ਤਰ੍ਹਾਂ ਬਰਬਾਦ ਹੋ ਚੁੱਕੀਆਂ ਨੇ। ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੂੰ ਜਿਹੜੀ ਆ ਰੀਹੈਬਿਲਿਟੇਸ਼ਨ ਦੀ ਬਹੁਤ ਜ਼ਿਆਦਾ ਲੋੜ ਪਵੇਗੀ, ਮੁੜ ਵਸੇਬੇ ਦੀ ਲੋੜ ਪਵੇਗੀ ਤੇ ਫਸਲਾਂ ਦੀ ਮੁੜ ਸੁਰਜੀਤੇ ਦੇ ਲਈ ਖਾਦਾਂ ਦੀ ਲੋੜ ਪਵੇਗੀ, ਡੀਜ਼ਲ ਦੀ ਲੋੜ ਪਵੇਗੀ। ਜਿਨ੍ਹਾਂ ਦੇ ਟਰੈਕਟਰ ਖਰਾਬ ਹੋ ਚੁੱਕੇ ਆ, ਉਹਨਾਂ ਨੂੰ ਫਸਲ ਵਾਹੁਣ ਦੇ ਲਈ ਟਰੈਕਟਰਾਂ ਦੀ ਲੋੜ ਪਵੇਗੀ। ਸੋ ਇਸ ਦੇ ਨਾਲ ਹੀ ਮੈਂ India Crime News ਤੋਂ ਜਦਵੀ ਮਾਲਟੂ ਸਮਾਰੇ ਸਮਾਜ ਸੇਵੀ ਸੰਸਥਾ, ਪ੍ਰਸ਼ਾਸਨ, ਸਰਕਾਰਾਂ ਨੂੰ ਅਪੀਲ ਕਰਦਾ ਕਿ ਆਇਡੈਂਟੀਫਿਕੇਸ਼ਨ ਤੇ ਹਾਊਸ ਮਾਰਕਿੰਗ ਕਰਕੇ ਜਿਹੜੇ ਵਾਕਈ ਹੀ ਨੀਡਫੁਲ ਨੇ, ਵਾਕਈ ਜਿਨ੍ਹਾਂ ਨੂੰ ਲੋੜ ਹੈ ਇਹਨਾਂ ਚੀਜ਼ਾਂ ਦੀ, ਉਹਨਾਂ ਤੱਕ ਜ਼ਰੂਰ ਸਹਾਇਤਾ ਪਹੁੰਚਾਈ ਜਾਵੇ। ਤੇ ਅਜਿਹੇ ਪਰਿਵਾਰ ਜਿਹੜੇ ਆ ਅਜੇ ਤੱਕ ਸਾਹਮਣੇ ਨਹੀਂ ਆਏ। ਅਜਿਹੇ ਤਰ੍ਹਾਂ ਦੇ ਹੋਰ ਵੀ ਪਰਿਵਾਰ ਜਿਹੜੇ ਇਸ ਇਲਾਕੇ ਦੇ ਵਿੱਚ ਹੈਗੇ, ਜਿਨ੍ਹਾਂ ਦੇ ਘਰਾਂ ਨੂੰ ਬਹੁਤ ਵੱਡਾ ਨੁਕਸਾਨ ਪਹੁੰਚਿਆ ਤੇ ਜਿਨ੍ਹਾਂ ਦੇ ਹੋਰ ਸਾਜੋ ਸਮਾਨ ਵੀ ਜਿਹੜੇ ਆ ਹੜ੍ਹ ਦੇ ਪਾਣੀ ਦੇ ਵਿੱਚ ਰੁੜ ਕੇ ਉਹ ਗਏ, ਪਰ ਉਹ ਹੁਣ ਅਗਾਂਹ ਆਉਣ ਵਾਲੇ ਭਵਿੱਖ ਦੇ ਲਈ ਸੋਚ ਰਹੇ ਹਨ। ਬੱਚੇ ਜਿਹੜੇ ਆ, ਬਜ਼ੁਰਗ ਆਪਣੇ ਬੱਚਿਆਂ ਵੱਲ ਵੇਖ ਰਹੇ ਹਨ ਤੇ ਜਿਹੜੇ ਬੱਚੇ ਆ ਉਹ ਆਪਣੇ ਭਵਿੱਖ ਲਈ ਵੇਖ ਰਹੇ ਹਨ ਵੀ ਅਸੀਂ ਹੁਣ ਕੀ ਕਰਨਾ ਹੈ। ਤੇ ਮੈਂ ਚਾਹੁੰਦਾ ਕਿ ਪ੍ਰਸ਼ਾਸਨ ਨੂੰ, ਸਰਕਾਰ ਨੂੰ ਤੁਰੰਤ ਜਿਹੜਾ ਵਾ ਘਰਾਂ ਦੀ ਮੁਰੰਮਤ ਦੇ ਲਈ ਤੇ ਘਰਾਂ ਦੇ ਮੁੜ ਵਸੇਬੇ ਦੇ ਲਈ ਕੋਈ ਨਾ ਕੋਈ ਆਉਣ ਵਾਲੇ ਸਮੇਂ ਦੇ ਵਿੱਚ ਅਗਾਊਂ ਤਿਆਰੀਆਂ ਆਰੰਭ ਕਰ ਦੇਣੀਆਂ ਚਾਹੀਦੀਆਂ ਨੇ। ਸੋ ਮੈਂ ਯੁੱਧਵੀਰ ਮਾਲਟੂ, India Crime News ਤੋਂ, ਮੇਰੇ ਨਾਲ ਹਰਮੇਸ਼ ਸਿੰਘ ਜੀ ਕੈਮਰਾਮੈਨ ਤੇ ਨਾਲ ਚੈਨਲ ਹੈੱਡ ਸੁਖਨਾਮ ਸਿੰਘ ਕਾਲੋ, ਇਸ ਘਰ ਦੇ ਵਿੱਚ ਸ਼ਹਿਜ਼ਾਦਾ ਪਿੰਡ ਦੇ ਵਿੱਚ ਪਹੁੰਚੇ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਪ੍ਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦੇ ਆ ਕਿ ਸਾਰੇ ਹੀ ਸੁਖੀ ਸਾਂਦੀ ਆਪਣੇ ਘਰਾਂ ਦੇ ਵਿੱਚ ਮੁੜ ਵਸੇਬਾ ਕਰਨ ਤੇ ਵਸਣ। ਸਤਿ ਸ੍ਰੀ ਅਕਾਲ ਜੀ, ਨਮਸਤੇ, ਆਦਾਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।